ਸਤਿਕਾਰਯੋਗ ਦੋਸਤੋ, ਦੁਸ਼ਹਿਰਾ ਲੰਘ ਕੇ ਗਿਆ ਤੇ ਦੀਵਾਲੀ ਆਉਣ ਵਾਲੀ ਆ, ਤੇ ਸਾਡੇ ਘਰਾਂ ਦੇ ਬੱਚੇ ਅਕਸਰ ਹੀ ਇਹਨਾਂ ਦਿਨਾਂ ਦੇ ਅੰਦਰ ਬਾਜ਼ਾਰ ਤੋਂ ਲਿਆ ਕੇ ਪਟਾਕੇ ਚਲਾਉਣੇ ਸ਼ੁਰੂ ਕਰ ਦਿੰਦੇ ਨੇ। ਦੁਸ਼ਹਿਰੇ ਤੋਂ ਪਹਿਲਾਂ ਹੀ ਤੇ ਦੀਵਾਲੀ ਤੋਂ ਬਾਅਦ ਤੱਕ ਉਹ ਪਟਾਕੇ ਫੋੜਦੇ ਰਹਿੰਦੇ ਨੇ ਘਰਾਂ ਦੇ ਅੰਦਰ। ਕਿਰਪਾ ਕਰਕੇ ਆਪਣੇ ਛੋਟੇ-ਛੋਟੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਕਿਉਂਕਿ ਸਾਡੇ ਬੱਚੇ ਕਈ ਵਾਰੀ ਹੱਥਾਂ ਵਿੱਚ ਪਟਾਕੇ ਫੜ ਕੇ ਚਲਾਉਣ ਲੱਗ ਜਾਂਦੇ ਆ ਤੇ ਕਈ ਵਾਰੀ ਜਦੋਂ ਉਹਨਾਂ ਤੋਂ ਪਟਾਕਾ ਚੱਲਦਾ ਨਹੀਂ ਤੇ ਉਹ ਫਿਰ ਪਟਾਕਿਆਂ ਦੀ ਮਕੈਨਿਕੀ ਵੀ ਕਰਨ ਲੱਗ ਜਾਂਦੇ ਆ। ਆ ਇੱਕ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆਈ ਆ। ਦੋ ਭਰਾ ਛੋਟੇ-ਛੋਟੇ, ਇੱਕ ਦਸਾਂ ਸਾਲਾਂ ਦਾ ਤੇ ਇੱਕ ਅੱਠਾਂ ਸਾਲਾਂ ਦਾ। ਦਸਾਂ ਸਾਲਾਂ ਦੇ ਮੁੰਡੇ ਦਾ ਨਾਂ ਸੂਰਜ ਦੱਸਿਆ ਜਾ ਰਿਹਾ ਤੇ ਅੱਠਾਂ ਸਾਲਾਂ ਦੇ ਮੁੰਡੇ ਦਾ ਨਾਂ ਆਕਾਸ਼ ਦੱਸਿਆ ਜਾ ਰਿਹਾ। ਇਹ ਦੋ ਭਰਾਵਾਂ ਨੂੰ ਰਾਸਤੇ ਦੇ ਵਿੱਚੋਂ ਕਿਤੋਂ ਆਉਂਦੇ ਸੀਗੇ, ਇਹ ਰਾਸਤੇ ਦੇ ਵਿੱਚੋਂ ਇਹਨਾਂ ਨੂੰ ਇੱਕ ਪਟਾਕਾ ਲੱਭ ਜਾਂਦਾ, ਤਾਂ ਇਹ ਘਰ ਆ ਕੇ ਰਾਤ ਨੂੰ ਲਗਭਗ ਅੱਠ ਵਜੇ ਉਸ ਪਟਾਕੇ ਨੂੰ ਫੋੜਨ ਦੀ ਕੋਸ਼ਿਸ਼ ਕਰਦੇ ਆ, ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਇਹਨਾਂ ਦੋ ਭਰਾਵਾਂ ਤੋਂ ਹੀ ਉਹ ਪਟਾਕਾ ਚੱਲਦਾ ਨਹੀਂ। ਇੱਕ ਤੀਜਾ ਭਰਾ ਇਹਨਾਂ ਦਾ ਛੋਟਾ ਜਿਹਾ ਚਾਰ ਕੁ ਸਾਲਾਂ ਦਾ ਹੋਰ ਇਹਨਾਂ ਦੇ ਨਾਲ ਖੇਡ ਰਿਹਾ ਸੀ। ਤਾਂ ਜਦੋਂ ਇਹਨਾਂ ਤੋਂ ਪਟਾਕਾ ਨਹੀਂ ਚੱਲਦਾ ਤਾਂ ਫਿਰ ਇਹ ਮਸਾਲਾ ਕੱਢਣ ਦੀ ਪਟਾਕੇ ਦੇ ਵਿੱਚੋਂ ਕੋਸ਼ਿਸ਼ ਕਰਦੇ ਆ, ਮਕੈਨਿਕੀ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਇਹ ਦੋਨੇ ਭਰਾ ਇਵੇਂ ਕਰ ਰਹੇ ਸੀ, ਛੋਟਾ ਭਰਾ ਚਾਰਾਂ ਸਾਲਾਂ ਦਾ ਵੀ ਇਹਨਾਂ ਦੇ ਕੋਲ ਖੇਡ ਰਿਹਾ ਸੀ, ਤਾਂ ਇਹ ਜਦੋਂ ਬਰੂਦ ਕੱਢਣ ਲੱਗੇ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਆ ਨਾ, ਉਹ ਕੀ ਕਰਦੇ ਆ, ਅੱਗ ਦੇ ਉੱਪਰ ਜਿਹੜਾ ਪਟਾਕਿਆਂ ਦਾ ਬਰੂਦ ਜਿਹਾ ਪਾਉਂਦੇ ਆ, ਉਹਦੇ ਨਾਲ ਥੋੜ੍ਹੀਆਂ ਚ ਚੰਗਿਆੜੀਆਂ ਜਿਹੀਆਂ ਫੁੱਟਦੀਆਂ, ਜਿਹੜੀਆਂ ਸੋਹਣੀਆਂ ਲੱਗਦੀਆਂ ਦੇਖਣ ਨੂੰ, ਤਾਂ ਬੱਚੇ ਅਜਿਹੀਆਂ ਮਕੈਨਿਕੀਆਂ ਪਟਾਕਿਆਂ ਦੇ ਨਾਲ ਕਰਨ ਲੱਗ ਜਾਂਦੇ ਆ। ਤਾਂ ਇਹਨਾਂ ਨੇ ਵੀ ਕੁਝ ਇੱਦਾਂ ਦਾ ਹੀ ਕਰਨਾ ਚਾਹਿਆ, ਉਸ ਪਟਾਕੇ ਦਾ ਮਸਾਲਾ ਕੱਢਣਾ ਚਾਹੁੰਦੇ ਸੀ ਬੱਚੇ। ਜਦੋਂ ਇਹਨਾਂ ਤੋਂ ਖੁੱਲ੍ਹਿਆ ਨਹੀਂ ਲਗਾਤਾਰ ਕੋਸ਼ਿਸ਼ ਕਰਨ ਦੇ ਬਾਵਜੂਦ, ਤਾਂ ਜਿਹੜਾ ਅੱਠਾਂ ਸਾਲਾਂ ਦਾ ਆਕਾਸ਼ ਸੀ ਨਾ, ਉਹਨੇ ਉਹ ਪਟਾਕਾ ਆਪਣੇ ਮੂੰਹ ਦੇ ਵਿੱਚ ਪਾ ਲਿਆ ਤੇ ਦੰਦਾਂ ਦੇ ਨਾਲ ਉਹਨੂੰ ਚਬਾਉਣਾ ਸ਼ੁਰੂ ਕਰਤਾ। ਜਦੋਂ ਉਹਨੇ ਇਹ ਪਟਾਕਾ ਮੂੰਹ 'ਚ ਪਾ ਕੇ ਚਬਾਉਣਾ ਸ਼ੁਰੂ ਕੀਤਾ ਤਾਂ ਪਟਾਕਾ ਜਿਹੜਾ ਉਹ ਬਲਾਸਟ ਕਰ ਗਿਆ, ਫੁੱਟ ਗਿਆ। ਤਾਂ ਬੱਚੇ ਦਾ ਹੇਠਲਾ ਜਬਾੜਾ, ਪੂਰੇ ਬੁੱਲ੍ਹ ਫਟ ਗਏ, ਬੱਚੇ ਦੀ ਮੰਦੀ ਹਾਲਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਪਟਾਕਾ ਇੰਨੇ ਜ਼ੋਰ ਦੀ ਫੁੱਟਿਆ ਕਿ ਆਸ ਪੜੋਸ ਦੇ ਜਿਹੜੇ ਲੋਕ ਸੀ ਉਹ ਵੀ ਧਮਾਕੇ ਦੀ ਆਵਾਜ਼ ਸੁਣ ਕੇ ਇਹਨਾਂ ਦੇ ਘਰ ਵੱਲ ਭੱਜੇ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਇਹ ਦੋਨੇ ਭਰਾ ਖੂਨ ਦੇ ਨਾਲ ਲੱਥਪੱਥ ਸੀ। ਛੋਟੇ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਸੀ, ਜਿਹਦਾ ਜਬਾੜਾ ਫੁੱਟ ਗਿਆ ਸੀ ਤੇ ਬੁੱਲ੍ਹ ਪੂਰੀ ਪੂਰੀ ਤਰ੍ਹਾਂ ਉੱਡ ਹੀ ਗਏ ਦੱਸੇ ਜਾ ਰਹੇ ਆ। ਕਹਿੰਦੇ ਚਿਹਰਾ ਜਿਹੜਾ ਹੈਗਾ ਪਹਿਚਾਣ ਦੇ ਵਿੱਚ ਹੀ ਨਹੀਂ ਆਉਂਦਾ ਸੀ। ਤੇ ਜਿਹੜਾ ਛੋ ਵੱਡਾ ਭਰਾ ਸੀ ਸੂਰਜ, ਉਹਦੀ ਅੱਖ ਮਸਾਂ ਹੀ ਬਚੀ ਸੀ। ਅੱਖ ਦੇ ਕੋਲ ਬਿਲਕੁਲ ਪਟਾਕਾ ਪਿਆ ਸੀ ਉਹਦੇ, ਜੋ ਚੰਗਿਆੜੀ ਜੋ ਵੀ ਸੀ ਮਸਾਲਾ, ਪਰ ਅੱਖ ਚਲੋ ਉਹਦੀ ਬਚ ਗਈ। ਤਾਂ ਪਰ ਜਿਹੜਾ ਛੋਟਾ ਭਰਾ ਸੀ ਆਕਾਸ਼, ਜਦੋਂ ਉਹਨੂੰ ਹੌਸਪੀਟਲ ਦੇ ਅੰਦਰ ਦਾਖਲ ਕਰਵਾਇਆ ਗਿਆ ਤਾਂ ਇਲਾਜ ਦੇ ਦਰਮਿਆਨ ਸਿਰਫ ਦੋ ਘੰਟਿਆਂ ਬਾਅਦ ਉਸ ਬੱਚੇ ਦੀ ਮੌਤ ਹੋ ਗਈ।
ਬੇਹੱਦ ਮੰਦਭਾਗੀ ਘਟਨਾ, ਬਹੁਤ ਦਿਲ ਦੁਖੀ ਹੋਇਆ ਇਹ ਘਟਨਾ ਬਾਰੇ ਸੁਣ ਕੇ। ਬਾਂਦਾ ਤੋਂ ਇਹ ਘਟਨਾ ਸਾਹਮਣੇ ਆਈ ਹੈ, ਯੂਪੀ ਦੇ ਬਾਂਦਾ ਤੋਂ। ਇਹ ਛੋਟੇ ਛੋਟੇ ਮਾਸੂਮ ਪਿਆਰੇ ਬੱਚੇ, ਛੋਟੇ ਜਿਹੇ ਆਕਾਸ਼ ਦਾ, ਅੱਠਾਂ ਸਾਲਾਂ ਦੇ ਬੱਚੇ ਦੀ ਮੌਤ ਹੋ ਚੁੱਕੀ ਆ। ਦੋਸਤੋ, ਆਪਣੇ ਵੀ ਇੱਥੇ ਕਈ ਸਾਰੀਆਂ ਅਜਿਹੀਆਂ ਘਟਨਾਵਾਂ ਸੁਣਨ ਨੂੰ ਅਕਸਰ ਹੀ ਮਿਲ ਜਾਂਦੀਆਂ। ਪਟਾਕਿਆਂ ਦੇ ਨਾਲ ਕੋਈ ਬੱਚੇ ਦੇ ਹੱਥ ਤੇ ਪਟਾਕਾ ਚੱਲ ਜਾਂਦਾ, ਕਿਉਂਕਿ ਸਾਡੇ ਬੱਚੇ ਕੀ ਕਰਦੇ ਆ, ਜਦੋਂ ਪਟਾਕੇ ਫੋੜਦੇ ਆ ਤਾਂ ਹੱਥ ਵਿੱਚ ਫੜ ਫੜ ਕੇ ਪਟਾਕਿਆਂ ਨੂੰ ਪਰੇ ਸੁੱਟਦੇ ਆ ਜਾਂ ਹੱਥ ਵਿੱਚ ਫੋੜਨ ਦੀ ਕੋਸ਼ਿਸ਼ ਕਰਦੇ ਆ, ਜਾਂ ਫਿਰ ਉਹ ਇਸੇ ਤਰ੍ਹਾਂ ਦੀਆਂ ਮਕੈਨਕੀਆਂ ਉਹਨਾਂ ਪਟਾਕਿਆਂ ਦੇ ਨਾਲ ਕਰਦੇ ਆ, ਜਿਹਦੇ ਕਰਕੇ ਅੱਜ ਤੱਕ ਕਈ ਸਾਰੀਆਂ ਘਟਨਾਵਾਂ ਵਾਪਰੀਆਂ। ਕਈ ਬੱਚਿਆਂ ਨੇ ਆਪਣੀ ਜਾਨ ਗਵਾਈ ਆ ਤੇ ਕਈਆਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਆ ਜਾਂ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਹੱਥਾਂ ਪੈਰਾਂ ਦੇ ਅੰਗਾਂ ਦੇ ਨੁਕਸਾਨ ਹੋਏ ਆ। ਸੋ ਬੇਨਤੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਛੋਟੇ-ਛੋਟੇ ਮਾਸੂਮ ਬੱਚਿਆਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਉਹਨਾਂ ਨੂੰ ਕੋਸ਼ਿਸ਼ ਕਰਿਆ ਕਰੋ ਸਮਝਾਉਣ ਦੀ ਕਿ ਇਹ ਜਿਹੜੇ ਪਟਾਕੇ ਨੇ, ਜੇਕਰ ਇਹ ਤੁਸੀਂ ਗਲਤ ਤਰੀਕੇ ਨਾਲ ਇਹਨੂੰ ਚਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਤੁਹਾਡਾ ਕਾਫੀ ਵੱਡਾ ਨੁਕਸਾਨ ਕਰ ਸਕਦੇ ਨੇ। ਤਾਂ ਇਹ ਖਬਰ ਮੈਨੂੰ ਜ਼ਰੂਰੀ ਲੱਗੀ ਕਿ ਸਾਡੇ ਭੈਣਾਂ ਭਰਾਵਾਂ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਆ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਦੀਵਾਲੀ ਆਉਣ ਵਾਲੀ ਆ, ਦੁਸਹਿਰਾ ਲੰਘ ਕੇ ਗਿਆ ਤੇ ਕਈ ਸਾਰੇ ਹੋਰ ਤਿਉਹਾਰ ਇਸੇ ਹੀ ਮਹੀਨੇ ਦੇ ਵਿੱਚ ਆਉਂਦੇ ਆ, ਸਾਡੇ ਗੁਰੂ ਸਾਹਿਬਾਨਾਂ ਦਾ ਗੁਰਪੁਰਬ ਵੀ ਆਉਂਦਾ। ਇਸ ਕਰਕੇ ਜ਼ਰੂਰ ਆਪਣੇ ਬੱਚਿਆਂ ਦਾ ਖਿਆਲ ਰੱਖੋ ਇਹਨਾਂ ਦਿਨਾਂ ਦੇ ਵਿੱਚ ਪਟਾਕਿਆਂ ਨੂੰ ਲੈ ਕੇ ਖਾਸ ਤੌਰ ਤੇ, ਕਿ ਉਹ ਆਪਣੇ ਹੱਥਾਂ ਦੇ ਵਿੱਚ ਫੜ ਫੜ ਕੇ ਪਟਾਕੇ ਤਾਂ ਨਹੀਂ ਚਲਾਉਂਦੇ ਜਾਂ ਸਾਡੇ ਬੱਚੇ ਪਟਾਕਿਆਂ ਦੀ ਕੋਈ ਮਕੈਨਕੀ ਤਾਂ ਨਹੀਂ ਕਰਦੇ।